ਸਤਿ ਸ੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇਵ ਆਨਲਾਈਨ ਸਰਵਿਸਿਜ਼ ਵਿਖੇ। ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਹਮੇਸ਼ਾ ਹੀ ਸਾਡੀ ਵੀਡੀਓ ਦੀ ਉਡੀਕ ਰਹਿੰਦੀ ਹੋਵੇਗੀ। ਸੋ ਇਸੇ ਹੀ ਉਡੀਕ ਦੇ ਮੱਦੇਨਜ਼ਰ ਅਸੀਂ ਅੱਜ ਇੱਕ ਨਵੇਂ ਟੌਪਿਕ ਤੇ ਨਵੀਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਵਧੇਰੇ ਜਾਣਕਾਰੀ ਲਈ ਤੁਹਾਨੂੰ ਆਪਾਂ ਲੈਪਟਾਪ ਸਕਰੀਨ ਤੇ ਲੈ ਚੱਲਦੇ ਹਾਂ, ਜੋ ਕਿ ਅੱਜ ਦਾ ਆਪਣਾ ਟੌਪਿਕ ਹੈ ਉਹ ਤੁਹਾਨੂੰ ਡਿਟੇਲ ਦੇ ਵਿੱਚ ਦੱਸਿਆ ਜਾਵੇਗਾ ਕਿ
ਜੀ ਦੋਸਤੋ, ਜੋ ਅੱਜ ਦਾ ਆਪਣਾ ਟੌਪਿਕ ਹੈ ਉਹ ਇਹ ਹੈ ਕਿ ਜੋ ਸਟੇਟ ਲੈਵਲ ਦੀ ਸਕਾਲਰਸ਼ਿਪ ਹੁੰਦੀ ਹੈ, ਪੰਜਾਬ ਸਕਾਲਰਸ਼ਿਪ, ਜਿਸ ਨੂੰ ਕਿ ਆਪਾਂ ਅੰਬੇਡਕਰ ਸਕਾਲਰਸ਼ਿਪ ਵੀ ਬੋਲਦੇ ਹਾਂ, ਉਹ ਆਪਾਂ ਕਿਸ ਤਰ੍ਹਾਂ ਅਪਲਾਈ ਕਰ ਸਕਦੇ ਹਾਂ। ਪਹਿਲਾਂ ਤੁਸੀਂ doctor B R Ambedkar scholarship portal ਹੈ ਜੋ ਗਵਰਨਮੈਂਟ ਆਫ ਪੰਜਾਬ ਦਾ, ਉਸ ਤੇ ਲੌਗਇਨ ਆਈਡੀ ਬਣਾਉਣੀ ਸਿੱਖ ਲਵੋ ਅਤੇ ਉਸ ਤੇ ਫਰੀਸ਼ਿਪ ਕਾਰਡ ਅਪਲਾਈ ਕਰਨਾ ਸਿੱਖੋ। ਦੋਸਤੋ, ਜੇਕਰ ਤੁਸੀਂ ਸਾਡੀ ਉਹ ਵੀਡੀਓ ਨਹੀਂ ਦੇਖੀ ਜਾਂ ਤੁਸੀਂ ਫਰੀਸ਼ਿਪ ਕਾਰਡ ਨੂੰ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਆਈ ਬਟਨ ਦੇ ਵਿੱਚ ਤੁਹਾਨੂੰ ਉਸ ਦਾ ਲਿੰਕ ਮਿਲ ਜਾਵੇਗਾ ਤੇ ਕੋਸ਼ਿਸ਼ ਕਰਾਂਗੇ ਕਿ ਡਿਸਕ੍ਰਿਪਸ਼ਨ ਦੇ ਵਿੱਚ ਵੀ ਉਸ ਵੀਡੀਓ ਦਾ ਲਿੰਕ ਅਸੀਂ ਪਾ ਦਈਏ, ਤਾਂ ਜੋ ਪਹਿਲਾਂ ਤੁਸੀਂ doctor B R Ambedkar scholarship portal ਹੈ ਜੋ ਗਵਰਨਮੈਂਟ ਆਫ ਪੰਜਾਬ ਦਾ, ਉਸ ਤੇ ਲੌਗਇਨ ਆਈਡੀ ਬਣਾਉਣੀ ਸਿੱਖ ਲਵੋ ਅਤੇ ਉਸ ਤੇ ਫਰੀਸ਼ਿਪ ਕਾਰਡ ਅਪਲਾਈ ਕਰਨਾ ਸਿੱਖੋ। ਜਦੋਂ ਤੁਹਾਡਾ ਫਰੀਸ਼ਿਪ ਕਾਰਡ ਅਪਰੂਵ ਹੋ ਜਾਂਦਾ ਹੈ ਤਾਂ ਤੁਸੀਂ ਸਕਾਲਰਸ਼ਿਪ ਦੇ ਲਈ ਅਪਲਾਈ ਕਰ ਸਕਦੇ ਹੋ। ਔਰ ਅਸੀਂ ਇੱਕ ਹੋਰ ਵੀਡੀਓ ਵੀ ਪਾਈ ਸੀ ਕਿ ਜੇਕਰ ਤੁਹਾਡੇ ਫਰੀਸ਼ਿਪ ਕਾਰਡ ਦੇ ਵਿੱਚ ਰਿਜੈਕਸ਼ਨ ਆਉਂਦੀ ਹੈ ਤਾਂ ਉਸ ਦਾ ਤੁਸੀਂ ਕਿਸ ਤਰ੍ਹਾਂ ਹੱਲ ਕਰ ਸਕਦੇ ਹੋ। ਦੋਸਤੋ, ਉਹ ਵੀ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਸੋ ਅੱਜ ਗੱਲ ਕਰਦੇ ਹਾਂ ਕਿ ਆਪਾਂ ਸਕਾਲਰਸ਼ਿਪ ਦੇ ਲਈ ਕਿਸ ਤਰ੍ਹਾਂ ਅਪਲਾਈ ਕਰ ਸਕਦੇ ਹਾਂ। ਦੋਸਤੋ, ਡਾਕਟਰ ਅੰਬੇਡਕਰ ਸਕਾਲਰਸ਼ਿਪ ਪੋਰਟਲ ਤੇ ਤੁਸੀਂ ਚਲੇ ਜਾਣਾ ਹੈ, ਫਿਰ ਉੱਥੇ ਆਪਣਾ ਲੌਗਇਨ ਆਈਡੀ ਅਤੇ ਪਾਸਵਰਡ ਫਿਲ ਕਰਕੇ ਆਪਣੀ ਆਈਡੀ ਨੂੰ ਲੌਗਇਨ ਕਰ ਲੈਣਾ ਹੈ। ਆਈਡੀ ਲੌਗਇਨ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਤੁਹਾਡੇ left hand side download FREESHIP card ਦੀ ਆਪਸ਼ਨ ਆਏਗੀ। ਫਰੀਸ਼ਿਪ ਕਾਰਡ ਨੂੰ ਡਾਊਨਲੋਡ ਕਰਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਹ ਕਿਸ ਤਰ੍ਹਾਂ ਦਾ ਨਜ਼ਰ ਆਉਂਦਾ ਹੈ। ਦੋਸਤੋ, ਇਹ ਤੁਹਾਡੇ ਸਾਹਮਣੇ ਹੈ। ਸਿਕਿਉਰਿਟੀ ਪਰਪਸ ਦੇ ਲਈ ਆਪਾਂ ਇਸ ਨੂੰ ਥੋੜਾ ਬਲਰ ਕੀਤਾ ਹੈ। ਇਸ ਤਰ੍ਹਾਂ ਦਾ ਫਰੀਸ਼ਿਪ ਕਾਰਡ ਅਪਲਾਈ ਤੁਹਾਨੂੰ ਨਜ਼ਰ ਆਵੇਗਾ ਇਹ। ਹੁਣ ਆਪਾਂ ਹੋਮ ਪੇਜ ਤੇ ਜਾਵਾਂਗੇ। ਉੱਥੇ ਲੈਫਟ ਹੈਂਡ ਸਾਈਡ ਤੇ ਨੀਚੋਂ ਫੋਰਥ ਆਪਸ਼ਨ ਨਜ਼ਰ ਆਵੇਗੀ ਅਪਲਾਈ ਆਨਲਾਈਨ ਦੀ, ਉਸ ਤੇ ਆਪਾਂ ਕਲਿੱਕ ਕਰਾਂਗੇ। ਉਸ ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਇੱਕ ਨਵੇਂ ਪੇਜ ਤੇ ਚਲੇ ਜਾਵਾਂਗੇ। ਇੱਥੇ ਕਾਫੀ ਸਾਰੀ ਡਿਟੇਲ ਆਪਣੀ ਆਲਰੇਡੀ ਫਿਲ ਹੈ। ਸੋ ਨਾ ਜਿਹੜੀ ਆਪਾਂ ਡਿਟੇਲ ਫਿਲ ਕਰਨੀ ਹੈ ਉਹ ਦੋਸਤੋ ਇੰਸਟੀਚਿਊਟ ਡਿਟੇਲ ਹੈ ਜੋ ਫਿਲ ਕਰਨੀ ਹੈ। ਆਪਾਂ ਜ਼ਿਲ੍ਹਾ ਸਿਲੈਕਟ ਕਰਾਂਗੇ ਕਿ ਆਪਣਾ ਜ਼ਿਲ੍ਹਾ ਕਿਹੜਾ ਹੈ। ਜ਼ਿਲ੍ਹਾ ਸਿਲੈਕਟ ਕਰਨ ਤੋਂ ਬਾਅਦ ਉੱਤੇ ਤਹਿਸੀਲ ਦਾ ਜੋ ਆਪਸ਼ਨ ਹੈ ਉਹ ਇਨੇਬਲ ਹੋ ਜਾਵੇਗਾ। ਫਿਰ ਆਪਾਂ ਤਹਿਸੀਲ ਸਿਲੈਕਟ ਕਰਾਂਗੇ। ਫਿਰ ਆਪਾਂ ਆਪਣਾ ਇੰਸਟੀਚਿਊਟ ਜਿਹੜਾ ਵੀ ਆਪਣਾ ਕਾਲਜ ਵਗੈਰਾ ਹੈ ਉਹ ਆਪਾਂ ਇਸ ਲਿਸਟ ਦੇ ਵਿੱਚੋਂ ਚੂਜ਼ ਕਰਾਂਗੇ। ਇਹ ਚੂਜ਼ ਕਰਨ ਤੋਂ ਬਾਅਦ ਨੀਚੇ ਐਪਲੀਕੇਸ਼ਨ ਰਿਲੇਟਡ ਡਿਟੇਲਸ ਤੇ ਚਲੇ ਜਾਵਾਂਗੇ। ਉਸ ਤੋਂ ਉੱਪਰ ਕਿ ਆਪਾਂ ਕਰੰਟਲੀ ਹੁਣ ਕਿਹੜੀ ਸਟੱਡੀ ਕਰ ਰਹੇ ਹਾਂ। ਕਰੰਟਲੀ ਮੰਨ ਲਓ ਆਪਾਂ ਬੀਏ, ਬੀਐਸਸੀ ਜੋ ਵੀ ਕਰ ਰਹੇ ਹਾਂ ਉਹ ਆਪਾਂ ਸਿਲੈਕਟ ਕਰਾਂਗੇ। ਮੰਨ ਲਓ ਕਿ ਆਪਾਂ ਬੀਏ ਕਰ ਰਹੇ ਹਾਂ ਤਾਂ ਬੀਏ ਦਾ ਕਿਹੜੀ ਬੀਏ ਕਰ ਰਹੇ ਹਾਂ, ਠੀਕ ਹੈ ਜੀ। ਫਿਰ ਉਸ ਦਾ ਕੋਰਸ ਈਅਰ ਕੀ ਹੈ ਔਰ ਇਨਰੋਲਮੈਂਟ ਡੇਟ, ਬੇਸਿਕ ਡਿਟੇਲ ਜਿਹੜੀ ਵੀ ਤੁਹਾਡੇ ਸਾਹਮਣੇ ਹੈ ਇੱਥੇ, ਦਾਖਲਾ ਡੇਟ ਹੋ ਗਈ, ਬੋਰਡ ਯੂਨੀਵਰਸਿਟੀ ਰੋਲ ਨੰਬਰ ਹੋ ਗਿਆ, ਉਹ ਫਿਲ ਕਰਨਾਗਾ। ਔਰ ਠੀਕ ਹੈ, ਉਸ ਤੋਂ ਬਾਅਦ detail of last exam in which students appeared, ਕਿ ਪਿਛਲੀ ਵਾਰੀ ਆਪਾਂ ਕਿਹੜੇ ਪੇਪਰ ਦਿੱਤੇ ਸੀ। ਭਾਵ ਕਿ ਇੱਥੇ ਪੁੱਛਿਆ ਜਾ ਰਿਹਾ ਹੈ ਕਿ ਤੁਸੀਂ ਮੋਸਟਲੀ ਜੇਕਰ ਆਪਾਂ ਬੀਏ ਕਰ ਰਹੇ ਹਾਂ ਤਾਂ ਪਹਿਲਾਂ ਆਪਾਂ ਪਲੱਸ ਟੂ ਦੇ ਹੀ ਐਗਜ਼ਾਮ ਦਿੱਤੇ ਹੋਣਗੇ, ਤਾਂ ਆਪਾਂ ਇੱਥੇ ਪਲੱਸ ਟੂ ਦੀ ਜੋ ਕਿ ਇਨਫੋਰਮੇਸ਼ਨ ਹੈ ਉਹ ਫਿਲ ਕਰ ਦੇਣੀ ਹੈ। ਪਲੱਸ ਟੂ ਦਾ ਰੋਲ ਨੰਬਰ ਹੋ ਗਿਆ, ਸਾਲ, ਠੀਕ ਹੈ ਜੀ, ਬੇਸਿਕ ਜੀ ਡਿਟੇਲ ਆਪਾਂ ਪਲੱਸ ਟੂ ਦੇ ਇੱਥੇ ਫਿਲ ਕਰ ਦੇਣੀ ਹੈ। ਉਸ ਤੋਂ ਬਾਅਦ ਟੈਂਥ ਦੀ ਡਿਟੇਲ ਫਿਲ ਕਰਨੀ ਹੈ ਕਿ ਬੋਰਡ ਕਿਹੜਾ ਸੀ, ਕਦੋਂ ਟੈਂਥ ਕਲੀਅਰ ਕੀਤੀ ਔਰ ਟੈਂਥ ਦਾ ਰੋਲ ਨੰਬਰ ਉਹ ਕਿੰਨਾ ਹੈ। ਇਸ ਤੋਂ ਬਾਅਦ ਇੱਥੇ ਆਪਾਂ ਆਪਣੀ ਕਾਸਟ ਸਰਟੀਫਿਕੇਟ ਫਿਲ ਕਰਨੀ ਹੈ। ਕਾਸਟ ਸਰਟੀਫਿਕੇਟ ਕਿਹੜੀ ਅਥਾਰਟੀ ਨੇ ਅਪਰੂਵ ਕੀਤਾ ਸੀ, ਮੋਸਟਲੀ ਪੰਜਾਬ ਦੇ ਵਿੱਚ ਤਹਿਸੀਲਦਾਰ ਇਸ ਨੂੰ ਅਪਰੂਵ ਕਰਦੇ ਹਨ, ਤਹਿਸੀਲਦਾਰ ਫਿਲ ਕਰ ਦੇਵਾਂਗੇ। ਫਿਰ ਕਾਸਟ ਸਰਟੀਫਿਕੇਟ ਡੇਟ ਕਦੋਂ ਅਪਰੂਵ ਹੋਇਆ ਸੀ ਤਾਂ ਡੇਟ ਫਿਲ ਕਰ ਦੇਵਾਂਗੇ। ਉਸ ਤੋਂ ਬਾਅਦ ਆਪਣਾ ਇਨਕਮ ਸਰਟੀਫਿਕੇਟ ਹੈ, ਉਸ ਦੀ ਡਿਟੇਲ ਆਪਾਂ ਇੱਥੇ ਫਿਲ ਕਰ ਦੇਵਾਂਗੇ। ਇਨਕਮ ਸਰਟੀਫਿਕੇਟ ਨੰਬਰ ਹੋ ਗਿਆ, ਠੀਕ ਹੈ ਜੀ, ਡੇਟ ਉਸ ਦੀ ਹੋ ਗਈ, ਇਹ ਆਪਾਂ ਇੱਥੇ ਫਿਲ ਕਰ ਦੇਵਾਂਗੇ। ਉਸ ਤੋਂ ਬਾਅਦ ਦੋਸਤੋ ਜਿਹੜੀ ਕਿ ਤੁਹਾਡੀ ਬੈਂਕ ਦੀ ਜਾਣਕਾਰੀ ਹੈ, ਬੈਂਕ ਡਿਟੇਲ ਹੈ ਤੁਹਾਡੀ, ਉਹ ਆਪਾਂ ਧਿਆਨ ਨਾਲ ਭਰਾਂਗੇ। I F S C code ਜਦੋਂ ਆਪਾਂ ਇੱਥੇ ਭਰਾਂਗੇ ਤਾਂ ਆਟੋਮੈਟਿਕਲੀ ਇਹ I F S C code ਤੋਂ ਵੈਰੀਫਿਕੇਸ਼ਨ ਕਰਕੇ ਤੁਹਾਡੀ ਬ੍ਰਾਂਚ ਹੈ ਤੁਹਾਡੇ ਸਾਹਮਣੇ ਸ਼ੋਅ ਕਰ ਦੇਵੇਗਾ। ਔਰ ਉਸ ਤੋਂ ਬਾਅਦ ਤੁਸੀਂ ਆਪਣਾ ਦੋ ਵਾਰੀ ਇੱਥੇ ਖਾਤਾ ਨੰਬਰ ਫਿਲ ਕਰੋਗੇ। ਖਾਤਾ ਨੰਬਰ ਫਿਲ ਕਰਨ ਤੋਂ ਬਾਅਦ ਦੋਸਤੋ ਫਾਰਮ ਨੂੰ ਇੱਕ ਵਾਰੀ ਫੇਰ ਤੁਸੀਂ ਚੰਗੀ ਤਰ੍ਹਾਂ ਭਰ ਲੈਣਾ ਹੈ ਕਿ ਕਿਤੇ ਕੋਈ ਗਲਤੀ ਨਾ ਰਹਿ ਜਾਵੇ। ਸਾਰਾ ਚੰਗੀ ਤਰ੍ਹਾਂ ਧਿਆਨ ਨਾਲ ਦੇਖਣ ਤੋਂ ਬਾਅਦ ਤੁਸੀਂ ਰਜਿਸਟਰ scholarship ਐਪਲੀਕੇਸ਼ਨ ਫਾਰਮ ਤੇ ਕਲਿੱਕ ਕਰੋਗੇ। ਮੈਸੇਜ ਤੁਹਾਨੂੰ ਸ਼ੋਅ ਹੋ ਜਾਵੇਗਾ ਕਿ ਤੁਹਾਡੀ scholarship ਲਈ ਜੋ ਐਪਲੀਕੇਸ਼ਨ ਹੈ ਉਹ ਚੰਗੀ ਤਰ੍ਹਾਂ ਸਕਸੈਸਫੁਲੀ ਇੱਥੇ ਸਬਮਿਟ ਹੋ ਚੁੱਕੀ ਹੈ। ਜੇਕਰ ਆਪਾਂ ਚਾਹੀਏ ਤਾਂ ਆਪਣੀ ਐਪਲੀਕੇਸ਼ਨ ਨੂੰ ਐਡਿਟ ਕਰ ਸਕਦੇ ਹਾਂ ਐਡਿਟ ਦੀ ਆਪਸ਼ਨ ਤੇ ਜਾ ਕੇ, ਔਰ ਆਪਣੇ ਇੰਸਟੀਚਿਊਟ ਵੱਲੋਂ ਇਹ ਐਪਲੀਕੇਸ਼ਨ ਲੌਕ ਕਰ ਦਿੱਤੀ ਜਾਵੇਗੀ। ਜੀ ਦੋਸਤੋ, ਹੋਮ ਤੇ ਜਦੋਂ ਆਪਾਂ ਜਾਵਾਂਗੇ ਤਾਂ ਇੱਥੇ ਆਪਾਂ ਇਸ ਐਪਲੀਕੇਸ਼ਨ ਨੂੰ ਐਡਿਟ ਵੀ ਕਰ ਸਕਦੇ ਹਾਂ, ਲੌਕ ਕਰਨਾ ਚਾਹੀਏ ਲੌਕ ਵੀ ਕਰ ਸਕਦੇ ਹਾਂ, ਪਰ ਆਪਾਂ ਨੂੰ ਐਪਲੀਕੇਸ਼ਨ ਲੌਕ ਨਹੀਂ ਕਰਨੀ ਚਾਹੀਦੀ ਹੈਗੀ। ਇੱਥੇ ਤੁਸੀਂ ਮੈਸੇਜ ਦੇਖ ਸਕਦੇ ਹੋ ਕਿ ਜੇਕਰ ਆਪਾਂ ਐਪਲੀਕੇਸ਼ਨ ਲੌਕ ਕਰਤੀ ਤਾਂ ਦੁਬਾਰਾ ਆਪਾਂ ਇਸ ਨੂੰ ਐਡਿਟ ਨਹੀਂ ਕਰ ਸਕਦੇ। ਸੋ ਉਸ ਤੋਂ ਬਾਅਦ ਇਸ ਨੂੰ ਸੇਵ ਔਰ ਇੱਥੇ ਆਪਾਂ ਇਸ ਦਾ ਪ੍ਰਿੰਟ ਆਊਟ ਲੈ ਲਾਂਗੇ। ਇਸ ਤਰ੍ਹਾਂ ਦਾ ਇਸ ਦਾ ਪ੍ਰਿੰਟ ਆਊਟ ਆ ਜਾਏਗਾ। ਉਸ ਤੋਂ ਬਾਅਦ ਦੋਸਤੋ ਕੀ ਕਰਨਾ ਹੈ, ਇੱਥੇ ਇੱਕ ਆਪਸ਼ਨ ਹੈ download and upload undertaking mandatory, ਇਹ ਜ਼ਰੂਰੀ ਹੈ ਦੋਸਤੋ। ਇਸ ਆਪਸ਼ਨ ਤੇ ਜਾ ਕੇ ਆਪਾਂ ਇੱਕ ਡਾਊਨਲੋਡ ਅੰਡਰਟੇਕਿੰਗ ਸਰਟੀਫਿਕੇਟ ਹੈ ਉਹ ਆਪਾਂ ਡਾਊਨਲੋਡ ਕਰਾਂਗੇ। ਇਸ ਤਰ੍ਹਾਂ ਦਾ ਸਰਟੀਫਿਕੇਟ ਹੋਵੇਗਾ, ਇਸ ਨੂੰ ਆਪਾਂ ਚੰਗੀ ਤਰ੍ਹਾਂ ਧਿਆਨ ਨਾਲ ਭਰਨਾ ਹੈ। ਇਸ ਦੇ ਵਿੱਚ ਜੋ ਬੇਸਿਕ ਡਿਟੇਲ ਆਪਾਂ ਤੋਂ ਪੁੱਛੀ ਗਈ ਹੈ, ਫਿਰ ਇਸ ਨੂੰ ਫਿਲ ਕਰਕੇ ਨੀਚੇ ਵਿਦਿਆਰਥੀ ਦਾ ਪੂਰਾ ਨਾਮ ਅਤੇ ਹਸਤਾਖਰ ਮਿਤੀ ਲਿਖ ਕੇ ਇਸ ਨੂੰ ਸਕੈਨ ਕਰਕੇ ਆਪਾਂ ਉਸੇ ਜਗ੍ਹਾ ਤੇ ਅਪਲੋਡ ਕਰ ਦੇਣਾ ਹੈ ਜਿਹੜੀ ਜਗ੍ਹਾ ਤੋਂ ਆਪਾਂ ਇਹ ਡਾਊਨਲੋਡ ਕੀਤਾ ਸੀ। ਸੋ ਦੋਸਤੋ ਇਸ ਤਰ੍ਹਾਂ ਬੜੀ ਆਸਾਨੀ ਦੇ ਨਾਲ ਤੁਸੀਂ ਆਨਲਾਈਨ ਆਪਣੀ ਸਕਾਲਰਸ਼ਿਪ ਨੂੰ ਅਪਲਾਈ ਕਰ ਸਕਦੇ ਹੋ। ਜੇਕਰ ਫਿਰ ਵੀ ਤੁਹਾਨੂੰ ਕਿਸੇ ਗੱਲ ਦੀ ਨਹੀਂ ਸਮਝ ਲੱਗੀ ਜਾਂ ਤੁਹਾਡੇ ਮਨ ਦੇ ਵਿੱਚ ਕੋਈ ਵੀ ਸਵਾਲ ਹੈ, ਤਾਂ ਤੁਸੀਂ ਪਲੀਜ਼ ਸਾਨੂੰ ਪੁੱਛ ਸਕਦੇ ਹੋ ਕਮੈਂਟ ਬਾਕਸ ਦੇ ਵਿੱਚ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਦਿੱਤੇ ਜਾਣ।
ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਵੀਡੀਓ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਵੇਗੀ। ਸੋ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਤੇ ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਇਨਫੋਰਮੇਟਿਵ ਵੀਡੀਓਜ਼ ਤੁਹਾਡੇ ਲਈ ਲੈ ਕੇ ਆ ਸਕੀਏ। ਤਦ ਤੱਕ ਲਈ ਸਾਡੇ ਨਾਲ ਬਣੇ ਰਹੋ। Thanks for watching.